ਅੱਛਾ ਤੇ ਮੇਰੇ ਦਾਦਾ ਜੀ ਨੇ ਮਤਲਬ ਉਸ ਨੂੰ ਦਰਮਾਨ ਦਾ ਕਤਲ ਕਰਤਾ ਸੀ ਅੱਛਾ ਉਦੋਂ ਜੱਜ ਵੀ ਮੁਸਲਮਾਨ ਸੀ ਤੇ ਉਹਨੇ ਉਹਨਾਂ ਨੂੰ ਫਾਸੀ ਦੀ ਸਜ਼ਾ ਦਿੱਤੀ ਸੀ ਅੱਛਾ ਹੁਣ ਸਾਡੇ ਉਹਦੀ ਜਗ੍ਹਾ ਬਣੀ ਐ ਫਿਰਕੀਆਂ ਵਾਲੇ ਰੋਡ ਦੇ ਉੱਤੇ ਅੱਛਾ ਜੀ ਤੇ ਅਸੀਂ ਉਹਦੀ ਸੇਵਾ ਕਰਦੇ ਆ ਅੱਛਾ ਤੇ ਇਹ ਨੂੰ ਤਾਂ ਜੇ ਮੈਂ ਟੱਕ ਨਹੀਂ ਨਾ ਉਦੋਂ ਮਤਲਬ ਉਦੋਂ ਬਾਅਦ ਉਹਦੀ ਸੇਵਾ ਸ਼ੁਰੂ ਕਰਦੇ ਹੋ ਜਦੋਂ ਲਾਸਟ ਮਹੀਨਾ ਰਹਿ ਗਿਆ ਉਦੋਂ ਉਹਨੂੰ ਆਮ ਮਤਲਬ ਜਿੰਨੀ ਕਿ ਖਰਾ ਆਮ ਆਪਾ ਪਾਉਣਾ ਉਹ ਖਰਾਕ ਦਿਓ ਭਾਰ ਦੀ ਸਮੱਸਿਆ ਦਵਾਈ ਦੇ ਕੇ ਇਹ ਫਿਰ ਉਹਨਾਂ ਨੂੰ ਮਤਲਬ ਨਵੇਂ ਰੋਧ ਕਰਾ ਦੇ ਅੱਛਾ ਇੱਕ ਪੁੱਛੋ ਉਹਨੂੰ ਮਨਨ ਠੀਕਾ ਧਰਉਣ ਤੋਂ ਪਹਿਲਾਂ ਘੱਟੋ ਘੱਟ ਵੀ ਅੱਸੀ ਗਾਲ ਦੋਸਤੋ ਕੀ ਹਾਲ ਚਾਲ ਅੱਜ ਨਾ ਆਪਾਂ ਆਏ ਹੋਏ ਸੀਗੇ ਮਾਲਵੇ ਏਰੀਏ ਦੇ ਪਿੰਡ ਫੁੱਲਰ ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਤੇ ਇੱਥੇ ਆਪਾਂ ਆਏ ਹੋਏ ਸੀਗੇ ਭਾਈ ਅਪਾਰਜੀ ਕੋਲ ਇਹਨਾਂ ਨੂੰ ਤਾਂ ਤੁਸੀਂ ਹੁਣ ਜਾਣ ਹੀ ਗਏ ਹੋ ਇਨਾ ਦਿਨ ਆਪਾਂ ਇੱਕ ਵੀਡੀਓ ਪਾਈ ਸੀ ਜਿਹਦੇ ਵਿੱਚ ਇਹ ਮਤਲਬ ਬਾਈ ਨਾ ਆਵਾਰਾ ਪਸ਼ੂਆਂ ਨੂੰ ਮਤਲਬ ਫੜ ਕੇ ਲੈ ਕੇ ਆਉਂਦੇ ਆ ਤੇ ਬਾਈ ਕੋਲੇ ਆ ਕੇ ਨਾ ਗੱਬਣ ਹੋ ਜਾਂਦੀਆਂ ਤੇ ਉਸ ਵੀਡੀਓ ਦੇ ਵਿੱਚ ਨਾ ਲੋਕਾਂ ਨੇ ਕਈ ਸਵਾਲ ਆਪਣੇ ਤੋਂ ਕੀਤੇ ਕਈਆਂ ਨੇ ਆਖਿਆ ਵੀ ਆਵੇਂ ਝੂਠ ਬੋਲਦੇ ਆ ਉਹਨਾਂ ਨੂੰ ਦੱਸਣਾ ਚਾਹਾਂਗੇ ਵੀ ਆ ਜਿਹੜੀ ਉਹਦੇ ਵਿੱਚ ਗਾਂ ਪਹਿਲਾਂ ਅਸੀਂ ਦਿਖਾਈ ਸੀ ਵੀ ਹੁਣ ਗਾਂ ਸੂਕੀ ਹੋਣੇ ਮੱਛੀ ਦਿੱਤੀ ਆ ਤੁਸੀਂ ਦੇਖ ਸਕਦੇ ਹੋ ਤੇ ਉਹਦੇ ਵਿੱਚ ਕਈਆਂ ਦੇ ਸਵਾਲ ਇਹ ਸੀਗੇ ਵੀ ਕਈਆਂ ਲੋਕਾਂ ਦੇ ਸਵਾਲ ਇਹ ਸੀਗੇ ਵੀ ਬਈ گاਵਾ ਸਾਡੀਆਂ ਰਹਿੰਦੀਆਂ ਨੇ ਤੇ ਦੂਜਾ ਸਵਾਲ ਇਹ ਸੀਗਾ ਵੀ ਬਈ گاਵਾ ਮਤਲਬ ਭਾਰ ਦੀ ਜਿਹੜੀ ਦਿੱਕਤ ਆਉਂਦੀ ਆ ਜ਼ਿਆਦਾਤਰ ਲੋਕਾਂ ਨੂੰ ਹਨਾ ਉਹਦੇ ਬਾਰੇ ਆਪਾਂ ਨਾ ਬਾਈ ਉਤਾਰ ਜੀ ਨਾਲ ਪੂਰੀ ਗੱਲਬਾਤ ਕਰਾਂਗੇ ਤੇ ਬਾਈ ਆਪਾਂ ਪੂਰਾ ਵਿਸਤਾਰ ਦੇ ਵਿੱਚ ਦੱਸਾਂਗੇ ਵੀ ਆਪਾਂ ਘਰ ਇਹ ਕਿਵੇਂ ਇਹ ਚੀਜ਼ਾਂ ਨੂੰ ਸਹੀ ਕਰ ਸਕਦੇ ਆ ਸਤਿ ਸ਼੍ਰੀ ਅਕਾਲ ਬਾਈ ਜੀ ਸਤਿ ਸ਼੍ਰੀ ਅਕਾਲ ਜੀ ਅ ਬਾਈ ਜੀ ਸਭ ਤੋਂ ਪਹਿਲਾਂ ਤਾਂ ਲੋਕਾਂ ਦਾ ਸਵਾਲ ਇਹ ਸੀਗਾ ਵੀ ਲੋਕ ਕਹਿ ਰਹੇ ਸੀਗੇ ਵੀ ਐਵੇਂ ਝੂਠ ਬੋਲੀ ਜਾਂਦੇ ਆ ਤੇ ਉਸ ਚੀਜ਼ ਨੂੰ ਲੈ ਕੇ ਤੁਸੀਂ ਕੀ ਕਹਿਣਾ ਚਾਹੋਗੇ ਝੂਠ ਦਾ ਤੇ ਅਜੀ ਲੋਕ ਤਾਂ ਮਤਲਬ ਕੋਈ ਜਿੰਨਾ ਚਿਰ ਕੋਈ ਵੀ ਨਾ ਨਹੀਂ ਉਹਨਾਂ ਚਿਰ ਇਤਬਾਰ ਨਹੀਂ ਕੋਈ ਛੇਤੀ ਕਰਦਾ ਆ ਹੁਣ ਪਿਛਲੀ ਵੀਡੀਓ ਜੇ ਤੁਸੀਂ ਗਾਂ ਵਿਖਾਏ ਸੀ ਉਦੋਂ ਇਹ ਸੂਣ ਵਾਲੀ ਸੀ ਅੱਜ ਤੁਹਾਡੇ ਸਾਹਮਣੇ ਇਹ ਸੂਈ ਖੜੀ ਜ ਨੇ ਬੱਚੀ ਦਿੱਤੀ ਹੈ ਹਾਂਜੀ ਹਾਂ ਤੇ ਇੱਕ ਬਾਈ ਜੀ ਮੈਂ ਤੁਹਾਡੇ ਤੋਂ ਇਹ ਪੁੱਛਣਾ ਚਾਹੂੰਗਾ ਦੂਜੇ ਸਵਾਲ ਪੁੱਛਣ ਤੋਂ ਪਹਿਲਾਂ ਵੇ ਤੁਹਾਡੇ ਕੋਲੇ ਹੀ ਕਿਉਂ ਜਿਹੜੀਆਂ ਮਤਲਬ ਇਹ ਆਵਾਰਾ ਪਸ਼ੂਆ ਤੁਹਾਡੇ ਕੋਲੇ ਹੀ ਕਿਉਂ ਰਹਿ ਜਾਂਦੇ ਕਿਉਂਕਿ ਸੇਵਾ ਤਾਂ ਹੋਰ ਵੀ ਬਹੁਤ ਲੋਕ ਹੈਗੇ ਜਿਹੜੇ گاਵਾਂ ਦੀ ਬਹੁਤ ਸੇਵਾ ਕਰਦੇ ਹਨ ਤੁਹਾਡੇ ਕੋਲੇ ਇਹੋ ਜਿਹਾ ਕੀ ਵਾਰਾ ਕੀ ਕੀ ਤੁਹਾਨੂੰ ਤੁਹਾਨੂੰ ਕੋਈ ਫਾਰਮੂਲਾ ਪਤਾ ਇਹ ਤਾਂ ਇਸ ਤਰ੍ਹਾਂ ਜੀ ਜਾਂ ਦਾ ਤੁਸੀਂ ਮਤਲਬ ਸੇਵਾ ਜਾਂ ਇਹਨਾਂ ਬਾਰੇ ਪਸ਼ੂਆਂ ਬਾਰੇ ਨੋਟ ਚ ਲੈ ਲੋ ਜਾਂ ਵਰਦੀ ਗੱਲ ਇਥੋਂ ਤਾਈ ਐ ਵੀ ਜਿਹੜੇ ਮਰੇ ਦਾਦਾ ਜੀ ਉਹ ਸ਼ਹੀਦ ਹੋਏ ਸੀ ਅੱਛਾ ਇੱਕ ਉਹ ਉਹਨੋਂ ਗਰੇਜਾਂ ਦਾ ਰਾਸੀ ਦੇ ਮੁਸਲਮਾਨ ਨੇ ਗਾਂ ਮਾਰਤੀ ਸੀ ਅੱਛਾ ਤੇ ਮੇਰੇ ਦਾਦਾ ਜੀ ਨੇ ਮਤਲਬ ਉਸ ਮੁਸਲਮਾਨ ਦਾ ਕਤਲ ਕਰਤਾ ਸੀ ਅੱਛਾ ਉਦੋਂ ਜੱਜ ਵੀ ਮੁਸਲਮਾਨ ਸੀ ਤੇ ਉਹਨੇ ਉਹਨਾਂ ਨੂੰ ਫਾਸੀ ਦੀ ਸਜ਼ਾ ਦਿੱਤੀ ਸੀ ਅੱਛਾ ਹੁਣ ਸਾਡੇ ਉਹਦੀ ਜਗ੍ਹਾ ਬਣੀ ਆ ਖਿੜਕੀਆਂ ਵਾਲੇ ਰੋਡ ਦੇ ਉੱਤੇ ਤੇ ਅਸੀਂ ਉਹਦੀ ਸੇਵਾ ਕਰਦੇ ਆ ਅੱਛਾ ਤੇ ਇਹਨੂੰ ਤੁਸੀਂ ਬਾਰਵੀਂ ਕਹਿ ਸਕਦੇ ਹੋ ਅੱਛਾ ਉਹ ਦੇ ਕਰਕੇ ਤੇ ਦੂਜਾ ਸਵਾਲ ਬਾਈ ਜੀ ਆਪਣਾ ਇਹ ਸੀਗਾ ਵੀ ਜਿਹੜੀ ਗਾਵਾਂ ਨੂੰ ਭਾਲ ਦੀ ਸਮੱਸਿਆ ਆਉਂਦੀ ਆ ਉਹਦੇ ਲਈ ਆਪਾਂ ਘਰ 'ਚ ਹੀ ਕੀ ਕਰ ਸਕਦੇ ਆ ਜਿਹੜੀ ਭਾਰ ਦੇ ਸਮੱਸਿਆ ਨਾ ਮੇਰੇ ਵੇਖਣ ਚ ਤਾਂ ਜ਼ਿਆਦੇ ਤਰੇਹ ਹੈ ਵੀ ਮੈਂ ਨਾ ਆਮ ਹੀ ਮੈਨੂੰ ਪਿੰਡ ਚ ਵੀ ਤੇ ਆਸੇ ਪਾਸੇ ਪਿੰਨਾ ਚ ਕਿਉਂਕਿ ਮੈਂ ਰੱਸੀ ਰੁੱਸੀ ਪਾ ਦਿੰਦਾ ਭਾਰ ਤੋਂ ਤੇ ਮੈਨੂੰ ਜਾਣਦਾ ਵੀ ਮੌਕਾ ਮਿਲਦਾ ਪਰ ਮੈਂ ਲੋਕਾਂ ਨੂੰ ਜਿੱਥੋਂ ਤਾਈ ਪੁੱਛਿਆ ਅੱਛਾ ਜੀ ਵੀ ਲੋਕ ਨਾ ਜਦੋਂ ਮਗਰਲਾ ਮਹੀਨਾ ਰਹਿ ਜਾਂਦਾ ਤੇ ਉਹਦੇ ਵਿੱਚ ਨਾ ਬਈ ਜ਼ਿਆਦਾ ਖਰਾਕ ਦੇਣ ਲੱਗ ਪੈਂਦੇ ਆ ਅੱਛਾ ਅੱਛਾ ਉਹ ਮੈਂ ਤਾਂ ਸਮਝਦਾ ਵੀ ਸਭ ਤੋਂ ਮੇਨਕਾਰ ਨਾ 90% ਕਾਰਨ ਉਹੀ ਆ ਭਾਰ ਪੈਣ ਦਾ ਜੇ ਜਦੋਂ ਮਹਾਲਾਸ਼ਟ ਮਹੀਨਾ ਰਹਿ ਗਿਆ ਤੇ ਲੋਕ ਨਾ ਖਰਾਕ ਪੁੰਨੇ ਤੁਰੇ ਆਉਂਦੇ ਆ ਪਸ਼ੂਆਂ ਨੂੰ ਅੱਛਾ ਜੀ ਜਿਆਦਾ ਖਰਾਕ ਪਾਉਂਦੇ ਆ ਇਹ ਪਸ਼ੂ ਨੂੰ ਜਦੋਂ ਮਤਲਬ ਅੱਧ ਗੱਪ ਤੋਂ ਟੱਪ ਜਾਂਦਾ ਅੱਛਾ ਜੀ ਉਦੋਂ ਹੀ ਖਰਾਕ ਉਹਦੀ ਸ਼ੁਰੂ ਕਰ ਦਿਓ ਸਮਾਂ ਮਗਰਲੇ ਦਿਨਾਂ ਚ ਨਾ ਪਸ਼ੂ ਨੂੰ ਖਰਾਕ ਨਾਰਮਲ ਖਰਾਕ ਦਿਓ ਅੱਛਾ ਜੀ ਜਦੋਂ ਆਪਾਂ ਪਹਿਲਾਂ ਤਾਂ ਆਮ ਖਰਾਕ ਪਾਈ ਜਾਂਦੇ ਆ ਫਿਰ ਜਦੋਂ ਲਾਸਟ ਮਹੀਨਾ ਰਹਿ ਜਾਂਦਾ ਜੋ ਇੱਕਦਮ ਹੀ ਖਰਾਕ ਛਿੱਟੀ ਜਾਂਦੇ ਆ ਅੱਛਾ ਜੀ ਉਹ ਮੇਨ ਕਾਰਨ ਜਿਵੇਂ ਤੇਲ ਤੂਲ ਦੇਣਾ ਜਾਂ ਘਿਓ ਦੇਣਾ ਆਮ ਹੀ ਲੋਕ ਮੈਂ ਵੇਖਿਆ ਉਹ ਮਗਰਲੇ ਮਹੀਨੇ ਚ ਹੀ ਦੇਣਗੇ ਅੱਛਾ ਇਹਨਾਂ ਨੂੰ ਉਦੋਂ ਦਾ ਪਤਾ ਮਤਲਬ ਗਾਂ ਜਾਂ ਮੈਂ ਟੱਪ ਗਈ ਨਾ ਉਦੋਂ ਮਤਲਬ ਉਦੋਂ ਬਾਅਦ ਇਹਦੀ ਸੇਵਾ ਸ਼ੁਰੂ ਕਰ ਦਿਓ ਜਦੋਂ लास्ट ਮਹੀਨਾ ਰਹਿ ਗਿਆ ਉਦੋਂ ਉਹਨੂੰ ਆਮ ਮਤਲਬ ਜਿੰਨੀ ਖਰਾਕ ਆਮ ਆਪਾਂ ਪਾਉਣਾ ਉਹ ਖਰਾਕ ਦਿਓ ਭਾਰ ਦੀ ਸਮੱਸਿਆ 90% ਤੁਹਾਡੀ ਸਹੀ ਹੋ ਜੂਗੀ ਅੱਛਾ ਤੇ ਇੱਕ ਮੈਂ ਤੁਹਾਨੂੰ ਦੱਸਦਾ ਆਪਾਂ ਅਗਲੀ ਵੀਡੀਓ 'ਚ ਤੁਹਾਨੂੰ ਪਾ ਕੇ ਵੀ ਮੁਖਾਵਾਂਗੇ ਆਪਾਂ ਭਾਰ ਤੋਂ ਇੱਕ ਮਤਲਬ ਦੱਸਾਂ ਕਿ ਕਈਆਂ ਪਸ਼ੂਆਂ ਨੂੰ 8-10 ਦਿਨ ਪਹਿਲਾਂ ਭਾਰ ਪੈਣ ਲੱਗ ਪੈਂਦਾ ਫਿਰ ਉਹਦੀ ਰਾਖੀ ਵਗੈਰਾ ਰੱਖਣੀ ਪੈਂਦੀ ਆ ਆਪਾਂ ਰੱਸੀ ਪਾ ਦਿੰਨੇ ਆ ਵੇ ਜਦੋਂ ਆਪਾਂ ਰੱਸੀ ਪਾ ਤੀ ਆਪ ਦਾ ਬੇਫਿਕਰ ਹੋ ਕੇ ਪੈਰੋਂ ਭਾਰ ਨਹੀਂ ਪਊਗਾ ਪਸ਼ੂ ਦੇ ਰੱਸੀ ਆਪੋ ਹਿਸਾਬ ਨਾਲ ਪਾ ਦਿੰਦੇ ਅੱਛਾ ਤੇ ਇੱਕ ਆਪਣਾ ਲੋਕਾਂ ਦਾ ਸਵਾਲ ਇਹ ਸੀਗਾ ਕਿ ਜਿਨ੍ਹਾਂ ਦੀਆਂ گاਵਾਂ ਰਹਿੰਦੀਆਂ ਨਹੀਂ ਉਹਨਾਂ ਦਾ ਕੀ ਕੀਤਾ ਜਾ ਸਕਦਾ ਹੈ ਰਹਿਣ ਦਾ ਹੈਗਾ ਮੇਨ ਤਾਂ ਜਿਹੜੀਆਂ ਗਾਈਆਂ ਜਿਹੜੀਆਂ ਤਾਂ ਹੁਣ ਆਪਣੇ ਕੋਲੇ ਆ ਨਸਲ ਖੜੀ ਹੈ ਇਹਨਾਂ 'ਚ ਤਾਂ ਬਹੁਤ ਈ ਘਟ ਸਮੱਸਿਆ ਵੀ ਰਹਿਣ ਦੀ ਇੱਕ ਆਪਾਂ ਨੂੰ ਇੰਨਾ ਜ਼ਰੂਰ ਹੋਣਾ ਚਾਹੀਦਾ ਮੇ ਪਸ਼ੂ ਪਾਲੇ ਵੀ ਹੁਣ ਕਿੰਨੀ ਹੀਟ ਹੈ ਪਸ਼ੂ ਜਦੋਂ ਮੰਨ ਲਓ ਤਾਰਾਂ ਕਰਦਾ ਜਾਂ ਬੋਲਦਾ ਆਪ ਉਹਦੇ ਟੀਗਾ ਧਰਾ ਦਿੰਦੇ ਹਾਂ ਠੀਕ ਹੈ ਉਹਨੂੰ ਹੀ ਧਰਾਉਣਾ ਚਾਹੀਦਾ ਜਿਹੜਾ ਸਵੈਣ ਪਸ਼ੂ ਆ ਅੱਛਾ ਜੀ ਉਹ 48 ਘੰਟੇ ਘਰ ਤੋਂ ਘਤ ਮਗਲੋ ਇਹ ਆਪਦੀ ਹੀਟ ਰੱਖਦਾ ਅੱਛਾ ਜੀ ਤੇ ਜਿਹੜੇ ਮਤਲਬ ਹਾਂ ਪਹਿਲਣ ਜਿਹੜੀਆਂ ਇਹ ਪਹਿਲਣ ਵੇੜਾ ਇਹ ਥੋੜੀ ਹੀਟ ਰੱਖਦੀਆਂ ਲੰਬੀ ਅੱਛਾ ਜੀ ਇੱਕ ਤਾਂ ਮੇਨ ਜਿਹੜਾ ਬੰਦਾ ਇਹ ਗੱਲ ਦਾ ਖਿਆਲ ਰੱਖਦਾ ਉਹਦਾ ਪਹੂ ਨਹੀਂ ਫਿਰਦਾ ਜਾਂਦੇ ਸਮੱਸਿਆ ਆਉਂਦੀ ਹੈ ਵੀ ਜਿਵੇਂ ਜਿਹੜੀਆਂ ਆਪਣੀਆਂ ਮਰੀਜ਼ਾਂ ਦਾ ਅਮਰੀਕਨ ਗਾਈ ਇਹ ਜਿਹੜੀਆਂ ਜਾਦਾ ਅਮਰੀਕਨ ਗਾਈਆਂ ਨਾ ਉਹ ਆਪਣੇ ਮੋਹ ਨੂੰ ਸਹੀ ਮੈਣ ਦਾ ਛੂੜ ਨਹੀਂ ਕਰਦੀਆਂ ਅੱਛਾ ਜੀ ਉਹ ਮਤਲਬ ਜਿਵੇਂ ਆਪਣੇ ਖੁੱਲੇ ਫਾਰਮ ਬਣਾਏ ਆ ਇਹ ਉਹ ਗਾਈਆਂ ਨੂੰ ਖੁੱਲੀਆਂ ਛੱਡਦੇ ਆ ਪੱਖਿਆਂ ਦਾ ਪਹਾਰਿਆਂ ਦਾ ਪ੍ਰਬੰਧਾ ਨਾ ਅੱਛਾ ਜੀ ਉੱਥੇ ਤਾਂ ਉਹ ਠੀਕ ਹੈ ਜਿਨੇ ਹੁਣ ਆਪਣੇ ਨੂੰ ਬੰਨ ਕੇ ਪਾਲਣੀਆਂ ਅੱਛਾ ਜੀ ਤੇ ਉਸ ਤਰ੍ਹਾਂ ਉਹ ਗਰਮੈਸ ਬਹੁਤ ਜਾੜੇ ਮੰਨਦੀਆਂ ਉਸ ਤਰ੍ਹਾਂ ਉਹਨਾਂ ਨੂੰ ਫਿਰ ਉਹ ਜੀ ਕੋਈ ਠੰਡੀ ਦਵਾਈ ਦੇ ਕੇ ਤੇ ਫਿਰ ਉਹਨਾਂ ਨੂੰ ਮਤਲਬ ਉਹ ਤਾਂ ਨਵੇਂ ਦੋ ਦੋ ਤਰਾਵੇ ਅੱਛਾ ਤੇ ਕਪੂਸ ਨੂੰ ਮਨ ਨੂੰ ਟੀਕਾ ਲਗਾਉਣ ਤੋਂ ਪਹਿਲਾਂ ਘੱਟੋ ਘੱਟ 20 ਮਿੰਟ ਤੂੰ ਉਹ ਤੋਰਾ ਫੇਰਾ ਕਰਾ ਦੇ ਇਹ ਵੀ ਮੇਰਾ ਰਿਜ਼ਲਟ ਕੱਢਿਆ ਹੋਇਆ ਹੈ ਵੀ ਜਿਹੜਾ ਪਹੂ ਕਈ ਵਾਰੀ ਮੰਨ ਲਓ ਇੱਕ ਵਾਰੀ ਫਿਰ ਗਿਆ ਉਹਨੂੰ ਉਹਦੇ ਕੋਈ 10 ਢੇੜੇ ਲਵਾਓ 20 ਮਿੰਟ ਅੱਧਾ ਘੰਟਾ ਉਹਨੂੰ ਤੋਰਾ ਫੇਰਾ ਕਰਾਓ ਬਾਅਦ ਚੋਂ ਦੇ ਟੀਕਾ ਤਰਾਓ ਅੱਛਾ ਜੇ 90% ਪਹੂਰ ਹੋਊਗਾ ਮੇਰੀ ਗਾਰੰਟੀ ਜੀ ਤੇ ਇੱਕ ਮੈਂ ਤੁਹਾਡੇ ਘਰ ਚ ਨਾ ਹੁਣ ਤੋਂ ਥੋੜਾ ਪਹਿਲਾਂ ਦੇਖਿਆ ਸੀਗਾ ਕਿ ਤੁਸੀਂ ਕੋਈ ਬਾਹਰ ਪਸ਼ੂਆਂ ਵਾਸਤੇ ਕੁਝ ਬਣਾ ਰਹੇ ਹੋ ਉਹ ਕੀ ਤੁਸੀਂ ਮਤਲਬ ਬਣਾ ਰਹੇ ਹੋ ਤੁਸੀਂ ਉਹਦਾ ਥੋੜਾ ਉਹ ਨਾ ਪਸ਼ੂ ਹੁਣ ਜਿਵੇਂ ਪੱਕੇ ਤੇ ਖੜੇ ਰਹਿੰਦੇ ਪਸ਼ੂਆਂ ਨੂੰ ਅਕਸਰ ਦਿੱਕਤ ਮਹਿਸੂਸ ਹੁੰਦੀ ਹੈ ਜਿਵੇਂ ਆਪਾਂ ਵੀ ਪਤਲੀ ਜਗ੍ਹਾ ਤੇ ਅਕਸਰ ਡੈਲਾ ਵਛਾ ਕੇ ਪੈਂਦੇ ਆ ਤੇ ਇਸੇ ਤਰ੍ਹਾਂ ਮੈਂ ਪਸ਼ੂਆਂ ਵਾਸਤੇ ਨਾ ਕੱਚੀ ਜਗ੍ਹਾ ਬਣਾਈ ਹੈ ਅੱਛਾ ਜੀ ਉੱਥੇ ਮੈਂ ਇਸ ਤਰ੍ਹਾਂ ਇੱਕ ਥਿੱ ਜਗ੍ਹਾ ਬਣਾ ਕੇ ਤੇ ਹੁਣ ਮੈਂ ਇਹਨਾਂ ਨੂੰ ਤੜਖੇ ਪੱਠੇ ਖਵਾ ਕੇ 9 ਵਜੇ ਮੈਂ ਉੱਥੇ ਖੁੱਲੀਆਂ ਛੱਡ ਦਿੰਦਾ। ਅੱਛਾ। ਇਹਨਾਂ ਨੂੰ ਮੈਂ ਸ਼ਾਮ ਨੂੰ ਇੱਥੇ ਲੈ ਕੇ ਆਉਣਾ। ਅੱਛਾ। ਤੇ ਪਹੂ ਦਾ ਖੁੱਲਾ ਰਹਿਣਾ ਵੀ ਬਹੁਤ ਜ਼ਰੂਰੀ ਹੈ ਵੀ ਜੇਕਰ ਆਪਾਂ ਕਿਸੇ ਬੰਦੇ ਕੋਲੇ ਮੰਨ ਲਓ ਟਾਈਮ ਹੈਗਾ ਵੀ ਬੇਸ਼ੱਕ ਉਹ ਪਿੰਡ ਜੀ ਘੇੜਾ ਕਢਾ ਲਿਆਵੇ ਜੇ ਮੈਂ ਆਪਣੇ ਆਪਾਂ ਸੇ ਥੇਦ ਵਾਣ ਪਈ ਹੁੰਦਿਆਂ ਨਹੀਂਆਂ ਪਈਆਂ ਹੁੰਦੀਆਂ ਵੀ ਪਸ਼ੂ ਨੂੰ ਇੱਕ ਵਾਰੀ ਛੱਡ ਕੇ ਘੇੜਾ ਜ਼ਰੂਰ ਦਵਾ ਕੇ ਲਿਆਵੇ ਕਿਉਂਕਿ ਪਸ਼ੂ ਖੜੇ ਅੱਕ ਵੀ ਜਾਂਦੇ ਆ। ਹਾਂ। ਇਹ ਇਹਦਾ ਬੁੱਧ ਦਾ ਵੀ ਮਤਲਬ ਫਰਕ ਪੈਂਦਾ ਪੂਰਾ ਪੈਂਦਾ ਹੀ ਪੂਰਾ ਫਰਕ ਪੈਂਦਾ ਆਪਾਂ ਨੂੰ ਖੁਸ਼ ਹੋ ਜਾਂਦਾ ਅੱਗੇ ਆਪਾਂ ਛੱਪਣਾ ਦੇ ਛੱਡਦੇ ਸੀ ਹੁਣ ਛੱਪਣਾ ਵਾਲਾ ਤਾਂ ਕੰਮ ਗਿਆ ਤੇ ਹੁਣ ਛੱਪਣਾ ਨਾ ਹੋਣ ਕਰਕੇ ਬਹੁ ਵੱਡੀ ਸਮੱਸਿਆ ਠੀਕ ਹੈ ਮਹਿਮਾਨ ਜੀ